ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਨੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਮਹਿਲਾਵਾਂ ਨੂੰ, ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਇਹਦਾ ਵੀਡੀਓ ਦਿਖਾਉਣ ਜਾ ਰਿਹਾ। ਮੁੱਖ ਮੰਤਰੀ ਦੇ ਮੂੰਹੋਂ ਤੁਹਾਨੂੰ ਕੁਝ ਇਹੋ ਜਿਹੀ ਗੱਲ ਸੁਣਾਉਣ ਜਾ ਰਿਹਾ ਜਿਹਦੇ ਨਾਲ ਸੁਣ ਕੇ ਤੁਹਾਨੂੰ ਹੈਰਾਨੀ ਹੋਣੀ ਹੈ, ਕਿਉਂਕਿ ਬਹੁਤ ਸਾਰਾ ਵਕਤ ਹੋ ਗਿਆ, ਸੋਸ਼ਲ ਮੀਡੀਆ ਵੀ ਭਰ ਗਿਆ ਸੀ ਕਿ Bhagwant Mann ਨੇ ਜਿਹੜਾ ਐਲਾਨ ਕੀਤਾ ਸੀ ਕਿ ਮੈਂ ਗਿਆਰਾਂ ਗਿਆਰਾਂ ਸੌ ਰੁਪਏ ਦੇਊਂਗਾ ਪੰਜਾਬ ਦੀਆਂ ਮਹਿਲਾਵਾਂ ਨੂੰ, ਔਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੁਆਰਾ ਇੱਕ ਐਲਾਨ ਕੀਤਾ ਗਿਆ ਸੀ ਕਿ ਇੱਧਰ ਅਸੀਂ ਇੱਕੀ ਇੱਕੀ ਸੌ ਰੁਪਈਆ ਦੇਵਾਂਗੇ। ਦਰਅਸਲ ਉਹ ਤਾਂ ਨਹੀਂ ਦੇ ਸਕੇ, ਪਰ Bhagwant Mann ਜਿਹੜੀ ਗੱਲ ਕਹਿਣਗੇ ਤੁਹਾਡੇ ਸਾਹਮਣੇ ਕਹਿਣਗੇ। ਔਰ ਮੈਂ ਤੁਹਾਨੂੰ ਅਪੀਲ ਕਰਦਾ ਵੀ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਪੰਜਾਬ ਦੀਆਂ ਔਰ ਜਿੰਨੇ ਸਾਡੇ ਬਜ਼ੁਰਗ, ਬੱਚੇ, ਨੌਜਵਾਨ, ਸਭ ਨੂੰ ਸੁਣਨਾ ਤਾਂ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਐਸਾ ਐਲਾਨ ਪਹਿਲੀ ਵਾਰ ਤੁਹਾਡੇ ਸਾਹਮਣੇ ਮੈਂ ਇੱਕ ਬਹੁਤ ਵੱਡੀ ਵੀਡੀਓ ਦਾ ਯਾਨੀ ਇੱਕ ਖੁਲਾਸਾ ਕਰਨ ਜਾ ਰਿਹਾ, ਇੱਕ ਐਸਾ ਖੁਲਾਸਾ ਜਿਹੜਾ ਕਿ ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ। ਕਈ ਤਾਂ ਲੋਕ ਇਹ ਸੋਚਦੇ ਹੋਣਗੇ ਵੀ ਇੰਨੀ ਦੇਰ ਕਿਉਂ ਲਾ ਦਿੱਤੀ ਹੈ ਮੁੱਖ ਮੰਤਰੀ ਨੇ, ਕਿਉਂਕਿ ਵਾਅਦਾ ਤਾਂ ਕੀਤੇ ਨੂੰ ਬਹੁਤ ਦੇਰ ਹੋ ਗਈ ਹੈ ਜਦੋਂ ਦਾ ਐਲਾਨ ਕੀਤਾ ਸੀ ਕਿ ਅਸੀਂ ਗਿਆਰਾਂ ਗਿਆਰਾਂ ਸੌ ਰੁਪਏ ਦੇਵਾਂਗੇ ਹਰ ਇੱਕ ਮਾਂ ਭੈਣ ਨੂੰ, ਯਾਨੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੂਗਾ। ਤਾਂ ਹੁਣ ਅੱਜ ਤੁਹਾਡੇ ਸਾਹਮਣੇ ਸੀਐਮ Bhagwant Mann ਖੁਦ ਹੀ ਦੱਸਣਗੇ। ਜਿਹੜੀ ਇਹ ਵੀਡੀਓ ਮੇਰੇ ਹੱਥ ਦੇ ਵਿੱਚ, ਇਹਦੇ ਵਿੱਚ Bhagwant Mann ਪੰਜਾਬ ਦੇ ਮੁੱਖ ਮੰਤਰੀ ਖੁਦ ਆਪ ਹੀ ਦੱਸਣਗੇ ਕਿ ਕਿੰਨੇ ਪੈਸੇ ਤੇ ਕਦੋਂ ਤੇ ਕਿਵੇਂ ਮਿਲਣੇ ਨੇ, ਕਿਵੇਂ ਖਾਤਿਆਂ ਦੇ ਵਿੱਚ ਜਾਣਗੇ, ਹਰ ਮਹੀਨੇ ਦਾ ਐਲਾਨ ਕੀਤਾ ਗਿਆ ਤਾਂ ਉਹਦੇ ਵਿੱਚ ਕਿਵੇਂ ਪਹੁੰਚਦੇ ਨੇ। ਪਰ ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਸੀਂ ਅੱਗੇ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਪੰਜਾਬੀ ਨੌਜਵਾਨ ਤੱਕ, ਆਪਣੀਆਂ ਮਾਵਾਂ ਭੈਣਾਂ ਤੱਕ, ਬਜ਼ੁਰਗ ਬੱਚਿਆਂ ਤੱਕ ਮੈਂ ਕਹਿੰਦਾ ਇਹ ਵੀਡੀਓ ਜਾਣੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਪੰਜਾਬੀ ਆ ਤਾਂ ਸਾਡਾ ਹੱਕ ਬਣਦਾ ਇਹਨੂੰ ਸ਼ੇਅਰ ਕਰਨ ਦਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇੱਕ Bhagwant Mann ਦਾ ਵੀਡੀਓ ਸੁਣਾਉਂਗਾ। ਇਹਨੂੰ ਪੂਰਾ ਸੁਣਨ ਤੋਂ ਬਾਅਦ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਵੀ ਬੜੀ ਅਹਿਮ ਹੈ ਤੇ ਪੰਜਾਬ ਦੇ ਲੋਕਾਂ ਦੇ ਲਈ ਬੇਹੱਦ ਜ਼ਿਆਦਾ ਕੰਮ ਆਉਣ ਵਾਲੀ ਗੱਲ ਹੈ ਜਿਹੜੀ ਮੈਂ ਅੱਗੇ ਤੁਹਾਨੂੰ ਕਹਿਣ ਜਾ ਰਿਹਾ। ਪਹਿਲਾਂ ਸੁਣੋ, ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ, ਨਮਸਕਾਰ ਹੈ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਭਾਰੀ ਗਿਣਤੀ 'ਚ ਨੌਜਵਾਨਾਂ ਦਾ ਆਉਣਾ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਆਉਣਾ, ਇਹ ਬਹੁਤ ਵੱਡੀ ਇੱਕ ਪੋਜ਼ਿਟਿਵਿਟੀ ਹੈ, ਪੋਜ਼ਿਟਿਵ ਖਬਰ ਹੈ, ਕਿਉਂਕਿ ਮਾਵਾਂ ਭੈਣਾਂ ਉਹ ਵਰਗ ਹੈ ਜੇ ਇਹਨਾਂ ਬਿਨਾਂ ਚੁੱਲ੍ਹੇ, ਜੇ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ, ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ, ਮੁਲਕ ਵੀ ਨਹੀਂ ਚੱਲ ਸਕਦਾ।
ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਪੱਕਣਾ ਤੇ ਕਿਵੇਂ ਪੱਕਣਾ ਹੈ, ਮਹਿੰਗਾਈ ਕੀ ਹਾਲ ਹੈ। ਸੋ ਅੱਜ ਜਿੱਥੇ ਵੀ ਮੈਂ ਗਿਆ, ਜ਼ਿਆਦਾਤਰ ਮਹਿਲਾਵਾਂ ਆਉਂਦੀਆਂ ਨੇ, ਮਾਵਾਂ ਭੈਣਾਂ ਆਉਂਦੀਆਂ, ਔਰ ਜਿੱਥੇ ਮਾਵਾਂ ਦਾ ਆਸ਼ੀਰਵਾਦ, ਭੈਣਾਂ ਦੀਆਂ ਦੁਆਵਾਂ ਹੋ ਜਾਣ, ਕੋਈ ਦੁਨੀਆ ਦੀ ਐਸੀ ਮੰਜ਼ਿਲ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕਦੀ ਹੋਵੇ। ਸਾਡੇ ਇੱਥੇ ਐਮਐਲਏ ਸਾਹਿਬਾਨ ਬੈਠੇ ਨੇ, ਸਾਡੇ ਮਹਾਂਪੁਰਖਾਂ ਦੇ ਵਿੱਚੋਂ ਬਾਬਾ ਪ੍ਰਗਟ ਨਾਥ ਜੀ ਬੈਠੇ ਨੇ, ਬੜੀ ਵੱਡੀ ਰੂਹ ਨੇ, ਮਾਨਵਤਾ ਦਾ ਸੁਨੇਹਾ ਦਿੰਦੇ ਨੇ, ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ। ਲੋਕ ਆ ਕੇ ਮਿਲ ਕੇ ਆਪਦੇ ਕਾਮਨਾ ਕਰਦੇ ਨੇ, ਇੱਛਾਵਾਂ ਕਰਦੇ ਨੇ, ਜਿਹੜੀ ਭਟਕਣਾ ਹੁੰਦੀ ਹੈ ਉਹ ਤੋਂ ਸ਼ਾਂਤੀ ਮਿਲਦੀ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਕਿਸਮਤ ਵਾਲਾ ਕਿ ਮੇਰੇ ਨਾਲ ਇਸ ਤਰ੍ਹਾਂ ਦੀਆਂ ਰੂਹਾਂ ਵੀ ਮੇਰੇ ਨਾਲ ਚੱਲ ਰਹੀਆਂ ਨੇ, ਜਿਹੜੀਆਂ ਮੈਨੂੰ ਸਮੱਤ ਬਖਸ਼ਦੀਆਂ ਨੇ। ਮੁਹੰਮਦ ਮੀਆਂ ਬਖਸ਼ ਜੀ ਬੜੇ ਵੱਡੇ ਸ਼ਾਇਰ ਹੋਏ ਨੇ, ਉਹਨਾਂ ਨੇ ਲਿਖਿਆ ਕਿ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ। ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।
ਦਰਅਸਲ ਪੰਜਾਬ ਦੇ ਜਿੰਨੇ ਤੁਸੀਂ ਸਾਡੇ ਭੈਣ ਭਰਾ, ਨੌਜਵਾਨ, ਬਜ਼ੁਰਗ, ਬੱਚੇ, ਜੋ ਵੀ ਬੰਦਾ ਵੀਡੀਓ ਨੂੰ ਸੁਣ ਰਿਹਾ, ਬੜੀ ਤਸੱਲੀ ਦੇ ਨਾਲ ਸੁਣਨੀ ਹੈ ਤੇ ਅੱਗੇ ਸ਼ੇਅਰ ਵੀ ਕਰਨੀ ਪੈਣੀ ਹੈ। ਕਿਉਂ? ਕਿਉਂਕਿ ਇੱਥੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨਾਂ ਦੀ ਜਿਹੜੀ ਇੱਕ ਟੀਮ ਹੈ, ਉਹ ਵੀ ਮੈਂ ਤੁਹਾਨੂੰ ਦਿਖਾ ਦਿਆਂ। ਦਰਅਸਲ ਮੈਂ ਵੀ ਕਿਉਂ ਇਹ ਗੱਲ ਕਹੀ ਹੈ, ਇਹਨਾਂ ਦੀ ਇੱਕ ਟੀਮ ਦੁਆਰਾ ਇੱਕ ਕੁਛ ਐਸਾ ਲਿਖਿਆ ਗਿਆ ਕਿ ਪੰਜਾਬ ਦੇ ਲੋਕ ਅਟਰੈਕਟਿਵ ਹੋਣ ਸੀਐਮ ਮਾਨ ਦੇ ਬੰਨੀ, ਯਾਨੀ Bhagwant Mann ਨੇ ਇਕੱਠ ਕਰਨਾ ਔਰ ਆਪਣੇ ਪ੍ਰਚਾਰ ਨੂੰ ਬਹੁਤ ਸਾਰੀ ਦੁਨੀਆ ਤੱਕ ਪਹੁੰਚਾਉਣ ਦਾ ਇੱਕ ਆ ਜਰੀਆ ਲੱਭਿਆ ਕਿ Bhagwant Mann ਪੈਸੇ ਦੇ ਰਿਹਾ ਮਹਿਲਾਵਾਂ ਨੂੰ। ਦਰਅਸਲ ਉੱਥੇ ਮਹਿਲਾਵਾਂ ਦਾ ਨਾਮ ਤਾਂ ਲੈ ਰਿਹਾ, ਪਰ ਜਿਹੜੀਆਂ ਮਹਿਲਾਵਾਂ ਦੇ ਨਾਲ ਉਹਨੇ ਵਾਅਦੇ ਕੀਤੇ ਸੀ ਉਹ ਕੋਈ ਪੂਰਾ ਨਹੀਂ ਹੋਇਆ, ਨਾ ਹੀ ਹੋਣਾ। ਤੇ ਪੰਜਾਬ ਵਾਸੀਓ, ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਅਸੀਂ ਕੋਈ ਹਜ਼ਾਰ ਰੁਪਏ ਦੇ, ਸਾਡੀਆਂ ਜਿਹੜੀਆਂ ਮਾਵਾਂ ਭੈਣਾਂ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਹਜ਼ਾਰ ਰੁਪਏ ਦੀ ਭੁੱਖ ਹੋਣੀ ਹੈ, ਪਰ ਮੈਨੂੰ ਇੱਕ ਗੱਲ ਦਾ ਜਿਹੜੀ ਜ਼ਰੂਰ ਮੈਂ ਕਹਿਣੀ ਚਾਹੂੰਗਾ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਯਾਨੀ ਜੇ ਕੋਈ ਨੁਕਸਾਨ ਕਰਨ ਵਾਲੀ ਸਾਡੀ ਚੀਜ਼ ਹੈ ਨਾ, ਤਾਂ ਉਹ ਸਾਡੇ ਪੰਜਾਬ ਦੇ ਵਿੱਚ ਇਹਨਾਂ ਨੇ ਚਿੱਟਾ ਲਿਆ ਕੇ ਵਾੜਿਆ, ਤਾਂ ਉਸ ਨੂੰ ਹੀ ਇਹ ਪੰਜਾਬ ਦੇ ਵਿੱਚੋਂ ਖਤਮ ਕਰ ਦੇਣ ਤੇ ਪੰਜਾਬ ਦੀਆਂ ਮਹਿਲਾਵਾਂ ਨੂੰ ਤੁਹਾਡੇ ਹਜ਼ਾਰ ਰੁਪਏ ਦੀ ਲੋੜ ਨਹੀਂ, ਨਾ ਗਿਆਰਾਂ ਸੌ ਦੀ ਲੋੜ ਹੈ ਤੇ ਨਾ ਹੀ ਇੱਕੀ ਸੌ ਦੀ ਲੋੜ ਹੈ। ਇਹ ਤੁਸੀਂ ਜਿਹੜੀਆਂ ਇਹ ਚੀਜ਼ਾਂ ਲਿਖ ਲਿਖ ਕੇ ਆਪਦੀ ਵੀਡੀਓ ਨੂੰ ਵਾਇਰਲ ਕਰਕੇ ਜਨਤਾ ਤੱਕ ਪਹੁੰਚਾ ਕੇ ਗਲਤ ਸੁਨੇਹੇ ਘੱਲਦੇ ਹੋ, ਔਰ ਦੂਜੇ ਪਾਸੇ ਜਨਤਾ ਦੇ ਨਾਲ ਮੈਂ ਕਹੂੰਗਾ ਵੀ ਖਿਲਵਾੜ ਹੈ, ਵੱਡੇ ਪੱਧਰ ਤੇ ਹੈ, ਕਿਉਂਕਿ ਇੱਕ ਪਾਸੇ ਜਿਹੜੇ ਨੌਜਵਾਨ ਪੰਜਾਬ ਬਚਾਉਣ ਦੀ ਗੱਲ ਕਰਦੇ ਨੇ, ਪੰਜਾਬ ਦੀਆਂ ਮਾਵਾਂ ਭੈਣਾਂ ਦੇ ਲਈ ਸੁਰੱਖਿਅਤ ਰਹਿਣ ਦੇ ਲਈ ਗੱਲ ਕਰਦੇ ਨੇ, ਉਹਨਾਂ ਹੀ ਲੋਕਾਂ ਦੇ ਨਾਲ ਇਹਨਾਂ ਨੇ ਵੱਡੇ ਪੱਧਰ ਤੇ ਮਜ਼ਾਕ ਕੀਤਾ। ਤਾਂ ਦੱਸੇ ਹੁਣ ਮੇਰੀ ਕੋਈ ਮਾਂ ਭੈਣ ਕਿ ਤੁਹਾਨੂੰ ਕਿਹੜੇ ਦਿਨ ਹਜ਼ਾਰ ਰੁਪਈਆ ਦੇ ਕੇ ਗਿਆ Bhagwant Mann? ਬਹੁਤ ਸਾਰੇ ਦੇਰ ਦੇ ਇਹ ਵਾਅਦੇ ਕਰਦੇ ਨੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਤਾਂ ਜਮਾ ਇਹਦਾ ਗੁਰੂ ਹੈ ਨਾ, ਫਿਰ ਉਹਨੇ ਤਾਂ ਡਬਲ ਹੀ ਕਰ ਦਿੱਤੇ, ਹੱਦ ਹੀ ਪਾਰ ਕਰਤੀ। ਕਹਿੰਦਾ ਇੱਕੀ ਸੌ ਰੁਪਈਆ ਦੇਊਂਗਾ, ਚਲੇ ਮਹੀਨੇ ਤੁਹਾਡੇ ਖਾਤਿਆਂ ਦੇ ਵਿੱਚ ਆਉਣਗੇ। ਆਹ ਰੁਪਈਏ ਨੇ ਵੱਡੇ ਵੱਡੇ ਗੱਪ, ਪੂਰੇ ਵੱਡੇ ਵੱਡੇ ਗੱਪ ਯਾਨੀ ਸਟੇਜਾਂ ਦੇ ਉੱਤੋਂ ਰੋੜਨੇ। ਪੰਜਾਬ ਦੀ ਜਨਤਾ ਨੂੰ ਹਾਲੇ ਤੱਕ ਹਰਿਆਣੇ ਦੇ ਵਿੱਚ ਜਾ ਕੇ ਵੀ ਬੁੱਧੂ ਬਣਾਈ ਜਾਂਦੇ ਆ, ਪੰਜਾਬ ਦੇ ਵਿੱਚ ਵੀ ਬਣਾਈ ਜਾਂਦੇ ਆ। ਤੁਹਾਨੂੰ ਪਤਾ ਵੀ ਪੰਜਾਬ ਦੀ ਸਰਕਾਰ ਹਰ ਫਰੰਟ ਦੇ ਉੱਤੇ ਹੀ ਡਿੱਗੀ ਹੋਈ ਹੈ। ਇੱਕ ਵੀ ਵਾਅਦਾ ਤੁਸੀਂ ਇੱਕ ਗੱਲ ਕਮੈਂਟ ਕਰਕੇ ਦੱਸ ਦਿਓ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਹ ਗੱਲ ਕਹੀ ਸੀ ਤੇ ਉਹਦੇ ਤੇ ਪੂਰਾ ਉਤਰ ਗਿਆ। ਪਹਿਲਾਂ ਇਹਨਾਂ ਨੇ ਇੱਕ ਗੱਲ ਕਹੀ ਪੰਜਾਬ ਦੇ ਵਾਸੀਆਂ ਨੂੰ ਕਿ ਅਸੀਂ ਚਿੱਟਾ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ, ਔਰ ਦੂਜਾ ਨੰਬਰ ਕਿਹਾ ਅਸੀਂ ਬੰਦੀ ਸਿੰਘਾਂ ਨੂੰ ਮਤੇ ਪਾ ਕੇ ਪਾਸ ਕਰਕੇ ਲਿਆਵਾਂਗੇ ਛਡਾ ਕੇ ਜੇਲ੍ਹਾਂ ਦੇ ਵਿੱਚੋਂ। ਫੇਰ ਕਿਹਾ ਕਹਿੰਦੇ ਬੇਅਦਬੀ ਤੇ ਕਾਨੂੰਨ ਬਣਾਵਾਂਗੇ, ਜਿਹੜੀ ਗੁਰੂ ਸਾਹਿਬ ਦੀ ਆਏ ਦਿਨ ਯਾਨੀ ਬੇਅਦਬੀ ਹੁੰਦੀ ਰਹਿੰਦੀ ਹੈ ਪੰਜਾਬ ਦੇ ਅੰਦਰ। ਫੇਰ ਬਹੁਤ ਸਾਰੇ ਹੋਰ ਮੁੱਦੇ ਧਰੇ, ਲੋਕਾਂ ਨੂੰ ਯਾਨੀ ਆਪਣੇ ਵਸ਼ ਦੇ ਵਿੱਚ ਕਰ ਲਿਆ। ਤਾਂ ਅੱਜ ਸੀਐਮ ਮਾਨ ਸਾਹਿਬ ਸਾਡੇ ਪੰਜਾਬ ਦੇ ਜਿਹੜੇ ਲੋਕ ਹੈ, ਅਸੀਂ ਹੈ, ਤੁਹਾਨੂੰ ਲੈ ਕੇ ਆਏ ਆ ਬਾਈ ਦੇ ਵਿੱਚ, ਉਹ ਸਾਰੇ ਲੋਕ ਸਾਡੇ ਸਮਝ ਚੁੱਕੇ ਨੇ। ਅੱਗੇ ਤੋਂ ਮੈਨੂੰ ਨਹੀਂ ਲੱਗਦਾ ਆਮ ਆਦਮੀ ਪਾਰਟੀ ਦਾ ਤੁਹਾਨੂੰ ਕੋਈ ਨਾਮੋ ਨਿਸ਼ਾਨ ਪੰਜਾਬ ਦੇ ਵਿੱਚ ਥਿਆ ਜੂਗਾ। ਸੋ ਇਸ ਕਰਕੇ ਮੈਂ ਇਹਨਾਂ ਦੀ ਗੱਲ ਜਿਹੜੀ ਲਿਖੀ ਹੋਈ ਹੈ ਪੋਸਟਰ ਦੇ ਉੱਤੇ, ਉਹੀ ਗੱਲ ਮੈਂ ਦੁਹਰਾਈ ਹੈ ਕਿ ਪੰਜਾਬ ਦੇ ਲੋਕਾਂ ਤੱਕ ਸੁਨੇਹਾ ਕੀ ਜਾ ਰਿਹਾ ਤੇ ਮੈਨੂੰ ਵੀ ਇਹ ਜ਼ਰੂਰ ਦੇਣਾ ਚਾਹੀਦਾ। ਇਹ ਪੰਜਾਬ ਦੇ ਲੋਕਾਂ ਨੂੰ ਦਰਅਸਲ ਹਰ ਫਰੰਟ ਤੇ ਯਾਨੀ ਬਲੈਕਮੇਲ ਵੀ ਕਰ ਰਹੇ ਨੇ, ਇਹ ਵੀ ਕਹਿ ਸਕਦੇ ਹਾਂ। ਤਾਂ ਹੁਣ ਜਿੰਨੇ ਤੁਸੀਂ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਪੰਜਾਬੀ ਨੌਜਵਾਨ ਤੱਕ ਜਾਵੇ, ਸਾਡੀਆਂ ਮਾਵਾਂ ਭੈਣਾਂ ਦੇਖਣ, ਔਰ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ। ਧੰਨਵਾਦ।